ਸਭ ਤੋਂ ਵੱਡੀ ਐਗਜ਼ਾਮਪਲ ਬਾਈ ਧੂਤੇ ਦੀ। ਪੰਜਾਬ ਦੇ ਵਿੱਚ ਮੈਂ ਜਦੋਂ ਧੂਤੇ ਨਾਲ ਪਹਿਲੀ ਵਾਰੀ ਪੋਡਕਾਸਟ ਕੀਤਾ ਨਾ, ਤਾਂ ਉਹਨੇ ਵੀਰੇ ਦਾ ਬਹੁਤ ਜ਼ਿਕਰ ਕੀਤਾ। ਪਤਾ ਨਹੀਂ ਕਿਉਂ ਬਾਈ, ਤੁਸੀਂ ਮੂਹਰੇ ਬੈਠੇ ਹੋ ਕਿ ਮੈਂ ਸ਼ਾਇਦ ਕੈਮਰੇ ਦੇ ਪਿੱਛੇ ਵੀ ਇਹੀ ਗੱਲਾਂ ਕਰਦਾ ਕਿ ਨਵੇਂ ਕਰੈਕਟਰ ਨੂੰ ਕੰਮ ਦੇਣਾ, ਉਹ ਸਿਰਫ ਉਹਨੂੰ ਕੰਮ ਦੇਣਾ ਨਹੀਂ ਹੁੰਦਾ, ਉਹਦੀ ਮਾਂ ਦੀਆਂ ਆਸਾਂ ਵੀ ਪੂਰੀਆਂ ਹੋ ਜਾਂਦੀਆਂ ਕਿ ਧੂਤੇ ਨੂੰ ਤੁਸੀਂ ਕਿੱਥੋਂ ਚੱਕ ਕੇ ਬਾਈ ਸਿੱਧਾ ਲਿਆ ਕੇ ਜੱਟ ਐਂਡ ਜੂਲੀਅਟ ਥ੍ਰੀ 'ਚ ਖੜਾਤਾ। ਉਹ ਕਿਵੇਂ ਬਣਿਆ ਬਈ? ਉਹ 'ਚ ਤਾਂ ਧੂਤੇ ਨੂੰ ਤੁਹਾਡੇ ਕੋਈ ਜਾਣਦੇ ਵੀ ਨਹੀਂ ਸੀਗੇ, ਤੁਸੀਂ ਐਂ ਹੀ ਰੈਂਡਮਲੀ ਕਾਲ ਕਰ ਲਿਆ ਉਹਨੂੰ।
ਇੱਕ ਚੀਜ਼ ਹੋਰ ਹੁੰਦੀ ਹੈ, ਮਤਲਬ ਜਿਹੜੀ ਮੈਂ ਤੁਹਾਨੂੰ ਕਹਿੰਦਾ ਕਿ ਲੋਕ ਨਾ ਇਸ ਚੀਜ਼ ਦਾ ਬਹੁਤ ਕ੍ਰੈਡਿਟ ਲੈਂਦੇ ਆ ਕਿ ਮੈਂ ਉਹਨੂੰ ਬਣਾਇਆ, ਪਰ ਕੋਈ ਕਿਸੇ ਨੂੰ ਬਣਾਉਂਦਾ ਨਹੀਂ ਹੈ। ਹੁਣ ਜਿਵੇਂ ਧੂਤੇ ਦਾ ਇਹ ਹੈ ਕਿ ਧੂਤਾ ਆਲਰੇਡੀ ਵਧੀਆ ਕੰਮ ਕਰ ਰਿਹਾ ਸੀ, ਆਪਣੇ ਲੈਵਲ ਤੇ ਮਿਹਨਤ ਕਰ ਰਿਹਾ, ਪੰਜਾਬ 'ਚ ਉਹਨੂੰ ਇੰਨੇ ਲੋਕ ਦੇਖ ਰਹੇ ਆ, that means ਉਹਦੇ 'ਚ ਟੈਲੈਂਟ ਤਾਂ ਹੈ ਨਾ। ਤਾਂ ਜੇ ਮੈਂ ਮੈਂ ਹੀ ਕਿਸੇ ਨੂੰ ਬਣਾ ਸਕਦਾ ਤਾਂ ਮੈਂ ਮੇਰੇ ਤਾਏ ਚਾਚੇ ਦੇ ਮੁੰਡਿਆਂ ਨੂੰ ਬਣਾਉਂਦਾ।
ਹਾਂ ਬਿਲਕੁਲ ਬਿਲਕੁਲ, ਪਰ ਮੌਕਾ ਦੇਣਾ ਬਈ ਮੇਰੇ ਹਿਸਾਬ ਨਾਲ ਉਹ ਵੀ ਤਾਂ ਵੱਡੀ ਗੱਲ ਹੈ ਨਾ।
ਸੋ ਪਰ ਹਾਂ, ਵੱਡੀ ਗੱਲ ਹੁੰਦੀ ਹੈ, ਬਟ ਲੋਕ ਨਾ ਮੌ- ਮੌਕਾ ਵੀ ਮਤਲਬ ਉਹਨੂੰ ਹੀ ਦਿੰਦੇ ਆ ਜਿਹਨੂੰ ਜਿਹਦੇ 'ਚ ਟੈਲੈਂਟ ਹੁੰਦਾ, ਵੀ ਜਿਹੜੇ ਲੋਕ ਦਿੰਦੇ ਵੀ ਹੈ। ਸੋ ਧੂਤੇ ਦਾ ਇਹ ਸੀਗਾ ਕਿ ਉਹਦੀਆਂ ਨਾ ਵੀਡੀਓ ਉਹਨਾਂ ਬੜੀਆਂ ਵਾਇਰਲ ਸੀ ਉਹਨਾਂ ਦਿਨਾਂ 'ਚ।